ਲਓ ਜੀ, ਕਾਲਾ ਵੀ ਆ ਗਿਆ ਜੀ।
ਗਰਮਾਲੇ ਇੱਥੇ ਨਹੀਂ।
ਕਾਲਾ ਵੀ ਆ ਗਿਆ ਤੜਕੇ ਤੜਕੇ। ਆ ਗਿਆ ਮੈਂ। ਤਿਆਰੀ ਹਰ ਵਿਆਹ ਦੀ?
ਤਿਆਰੀਆਂ ਤਿਆਰੀਆਂ।
ਹਾਂਜੀ।
ਇਹ ਨਾਲ ਬੱਠਲ ਲਾ ਕੇ ਇੱਕ ਅੱਧਾ ਤੇ ਉਹਦੇ ਲੱਗਣਾ ਮੈਂ ਇੱਕ ਅੱਧਾ ਬੱਠਲ।
ਬੁਰਜੀਆਂ ਦੇ?
ਆਹ ਹੋਰ ਬੁਰਜੀਆਂ ਦੇ।
ਕੋਈ ਨਹੀਂ, ਮਾਰ ਲੈਨੇ ਆ। ਪਲਸਤਰ ਹੀ ਕਰਨਾ ਨਾ?
ਹਾਂ।
ਪਲਸਤਰ ਹੀ ਕਰਨਾ।
ਤੇ ਹੋਰ ਕੀ ਕਰਨਾ ਉਹਨੂੰ?
ਠੀਕ ਹੈ।
ਮੈਂ ਉਤਰਾ ਹੀ ਪਿਆ।
ਆ ਹਰਮਨ ਵੀ ਉੱਠ ਗਿਆ। ਹਰਮਨ। ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੇ? ਠੰਡ ਵਾਹਵਾ ਹੀ ਕਰਾਤੀ ਤੁਸੀਂ ਸਾਰੇ। ਸਵੇਰ ਦੇ 8, 8:30 ਹੋ ਚੱਲੇ ਆ ਤੇ ਅੱਜ ਆਪਾਂ ਜਾਣਾ ਵਿਆਹ ਤੇ।
ਧੁੰਦ ਬੜੀ ਆ। ਧੁੰਦ ਬੜੀ ਆ।
ਤੇ ਧੁੰਦ ਬੜੀ ਪੈ ਗਈ ਆ ਤੇ ਵੇਖਣਾ ਕੀ ਕਰਾਊਗਾ।
ਵਿਆਹ ਜਾਣਾ ਤੇ ਪਕੌੜਿਆਂ ਦੀ ਭਾਲ ਚ ਲੱਗੇ।
ਠੰਡ ਬੜੀ ਅੱਜ। ਅੱਜ ਆਪਣੀ ਭੈਣ ਦਾ ਵਿਆਹ ਆ, ਸਿਸਟਰ ਦਾ ਵਿਆਹ ਆ, ਮਾਮਾ ਜੀ ਦੀ ਲੜਕੀ ਦਾ। ਅੱਜ ਬਰਥਡੇ ਵੀ ਆ ਉਹਦਾ।
ਬੂਹੇ ਵਾੜਦੇ ਹੁੰਦੇ।
ਤੇ ਇੱਧਰ ਸਾਡੇ ਕਾਲਾ ਜੀ ਆ ਗਏ ਨੇ। ਕਾਲਾ ਜੀ ਮਲ ਰਹੇ ਨੇ
ਬੀੜਾ ਲਾਉਂਦੇ ਆ।
ਸਾਰਾ ਚੱਲ ਰਿਹਾ ਹੈ।
ਜਰਦਾ ਬੀੜਾ ਮਲਦੇ ਆ। ਬਾਕੀ ਸਾਰਾ ਪ੍ਰੋਗਰਾਮ ਤੁਹਾਨੂੰ ਵਿਖਾਵਾਂਗੇ ਲਾਈਵ ਦੇ ਵਿੱਚ ਹੀ, ਵਲੌਗ ਦੇ ਵਿੱਚ ਦੱਸਿਓ ਸਾਰੇ ਕਿੱਦਾਂ ਵਲੌਗ ਲੱਗਾ ਜੀ।
ਕੱਲੂ ਨੇ ਮਹਿੰਦੀ ਲਾ ਰੱਖੀ ਹੱਥਾਂ ਦੇ, ਵਿਖਾਓ।
ਹੁਣ ਬਣਾਉਂਦਾ ਮੁੱਛਾਂ ਵੇਖੋ। ਡੈਡੀ ਜੀ ਨਹਾਉਣ ਲੱਗੇ ਆ, ਬਸ ਕਰਨ ਲੱਗੇ ਤਿਆਰੀ। ਇੱਧਰ ਬੈਠਾ ਹਰਮਨ।
ਹੈਲੋ ਗਾਇਸ, ਕੀ ਹਾਲ ਹੈ?
ਠੀਕ ਠਾਕ ਆ?
ਠੀਕ ਹੋ?
ਧੁੱਪ ਲੱਗ ਗਈ ਆ ਬਹੁਤ ਸੋਹਣੀ। ਧੁੰਦ ਲੱਗੀ ਸੀ ਅੱਗੇ, ਧੁੰਦ ਨਿਕਲੀ ਸੀ, ਕੋਈ ਵੀ ਨਹੀਂ ਦਿਸਣ ਦਿਆ। ਵੇਖੋ ਹੁਣ ਚਾਰ ਚਫੇਰੇ ਵਧੀਆ ਧੁੱਪ ਲੱਗ ਗਈ। ਡੈਡੀ ਮਾਲਿਸ਼ ਕਰਨ ਦੇ ਆ ਵੇਖੋ। ਯੂਸਫ ਓਏ ਕਾਕਾ, ਓਏ ਡਿੱਪ ਲੱਗਾ ਏ। ਉੱਠ। ਤਿਆਰੀ ਸ਼ਿਆਰੀ ਕਰਨ ਲੱਗੇ ਸਾਰੇ ਹੁਣ ਬਸ ਵਿਆਹ ਤੇ ਜਾਣ ਦੀ। ਅੱਧੇ ਬੰਦੇ ਆ। ਪ੍ਰਾਹੁਣਾ ਜੀ ਸਾਡੇ, ਪ੍ਰਾਹੁਣਾ ਜੀ ਹੈਲੋ ਕਰੋ।
ਹੈਲੋ, ਕੌਣ ਹੈ ਵੀ? ਅੱਛਾ।
ਹਰਮਨ ਥੱਲੇ ਹੀ ਟੱਕਰਿਆ। ਹਰਮਨ ਪੈਂਟ ਪ੍ਰੈਸ ਕਰਨ ਦਿਆ।
ਹਾਂਜੀ ਹਾਂਜੀ ਭਾਜੀ।
ਆਇਆ ਸਾਡੀ ਕਾਲੀ ਭੱਜ ਗਈ। ਨੱਚ ਕੇ ਵਿਖਾ ਓਏ, ਓਏ ਭੰਗੜਾ ਪਾ ਕੇ ਵਿਖਾਓ, ਭੰਗੜਾ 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 ਪਾ ਕੇ ਵਿਖਾਓ ਭੰਗੜਾ। ਓ ਓ ਓ ਓ ਓ ਓ ਓ ਯੂਸਫ ਭੰਗੜਾ ਪਾ ਕੇ ਵਿਖਾ। ਡਿੱਗਣਾ ਪਈ ਪਰ। ਚੱਲ ਨੱਚ ਕੇ ਵਿਖਾ। ਓ ਵੇ ਓਏ, ਉੱਚ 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 ਉੱਚ। ਗੁੰਨੀ ਨੂੰ ਕੁੱਟ, ਗੁੰਨੀ ਨੂੰ ਕੁੱਟ, ਕੁੱਟ ਗੁੰਨੀ।
ਇਹ ਦੋਵੇਂ ਜਾਣੀਆਂ ਮਹਿੰਦੀ ਲਾਉਂਦੀਆਂ ਵਾ।
ਸਿਰ ਚ ਆਵੇ ਕੀ ਕਰਨੇ ਆ? ਲੀੜਾ ਪਾੜੂਗਾ।
ਮਾਰ ਚੰਗੀ ਤਰ੍ਹਾਂ ਰੱਖ।
ਇੱਧਰ ਰੋਟੀ ਖਾਈਏ, ਰੋਟੀ ਖਾਈਏ। ਚਾਹ ਲਿਆਓ ਨਾਲ। ਹੁਣ ਖਾਵਾਂਗੇ ਦਾਲ ਪਰੌਂਠੇ, ਬਾਅਦ ਚੋਂ ਖਾਵਾਂਗੇ ਮੀਟ।
ਇਹ ਦੋਵੇਂ
ਮੀਟ ਦੇ ਪਕੌੜੇ।
ਕਾਲਾ ਆ ਗਿਆ ਕਾਲਾ।
ਕਾਲਾ ਹੀ ਆ ਗਏ, ਕਾਲਾ ਹੀ।
ਉਹ ਇੰਨਾ ਮੂੰਹ ਸਿਰ ਕਾਲਾ ਹੋ ਰਿਹਾ।
ਮੁੰਡੇ ਦਾੜੀਆਂ ਰੰਗਣ ਦੇ ਆ, ਦਾੜੀਆਂ ਰੰਗਣ ਦੇ ਮੁੰਡੇ। ਚਿੱਟੀ ਦਾੜੀ ਮੇਰੇ ਪਾਪਾ ਦੀ ਤੇ ਹੁਣ ਕਾਲੀ ਕਰਨ ਦੇ ਆ। ਨਾਈ ਲੱਗਣ।
ਬੰਦੇ ਸਾਡੇ ਕਰਨ ਦਾ ਜੀ ਤਿਆਰੀ, ਵੇਖ ਲਓ ਜੀ, ਜਿਹੜਾ ਕੱਪੜਾ ਪੈਣ ਡੱਠਾ।
ਬਾਗਣੀ ਵੱਡੀ ਜਾਣ।
ਆਪਾਂ ਵੀ ਟੀ-ਸ਼ਰਟ ਜੀ ਪਾ ਲਈ ਬਸ, ਜ਼ਿਆਦਾ ਨਹੀਂ।
ਭੈਣ ਤੂੰ ਇੰਨੀਆਂ ਪਾਈਆਂ ਉੱਥੇ ਉਹਨੇ ਇੱਕ ਹੀ ਪਾਈ ਤੇ ਭੈਣ ਚ ਚੱਲ ਗਈ ਫੁੱਲ ਬੜਾ। ਮਾਮਾ ਵਿਊ ਚੈੱਕ ਕਰਾ।
ਲੋ ਇੰਨਾ ਸਾਰਾ ਦਿਨ ਹੀ ਲਾਤਾ ਹੈ।
ਜਾਣਾ ਕਿਹੜੇ ਵੇਲੇ ਆ? ਵਲੌਗ ਤਿਆਰ ਕਰ।
ਵਲੌਗ ਤਿਆਰ ਕਰਨ ਦੇ ਆਵਾਂ, ਇੰਨਾ ਸਾਰਾ ਦਿਨ ਹੀ ਲਾਤਾ। ਕਾਲੇ ਕਾਲੇ ਮਾਰ ਕੇ ਵਿਖਾ ਲਾ, ਸਟਾਈਲ ਤੇ ਕਰੋ। ਕਰੀ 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 ਹੇਅਰ ਸਟਾਈਲ ਕਰੀ, ਕੁੜੀਆਂ ਵਾਲਾ ਸਟਾਈਲ। ਐ ਐ ਲੱਗਦਾ ਵੀ ਆ ਮੰਮਾ ਬੰਦਾ ਕਿ ਬੁੜੀ ਆ। ਇੰਨਾ ਵਜਾ ਤੇ ਅੱਜ ਦੋ ਮੰਮਾ 2 ਵੱਜ ਗਏ ਆ।
ਇੱਕ ਗੋ। ਇਹਨਾਂ ਪਾਤੀ ਪਿੱਲ।
ਫਿਲਮ ਆਤੀ ਤੇ ਰਾਸ਼ਨ ਖਤਮ ਹੋ ਗਿਆ ਨਾ, ਤੇ ਹੁਣ ਖਾਣਗੀਆਂ
ਇਹਦਾ ਡੈਡੀ ਹੈ ਕੀ ਗੱਲ ਇਹ ਬੜਾ ਮੈਂ ਉਦੋਂ ਇਹਨੂੰ ਕਹਿੰਦਾ ਹਾਂ ਤੂੰ ਨਾ ਵਿਆਹ ਕਰਾ, ਇਹ ਨਹੀਂ ਮੰਨਿਆ।
ਬਚਿਆ ਖੁਚਿਆ। ਇੰਨਾ ਟਾਈਮ ਟੇਬਲ ਕੀ ਵੇਖ ਲਓ ਪਿਆ, ਹਲੇ ਤਿਆਰ ਹੁੰਦੀਆਂ ਤੋਂ 2 ਵੱਜ ਗਏ ਆ ਤੇ ਇੰਨਾ ਵਜਾ ਹੀ ਦਿੱਤੇ ਆ 2 ਤੇ ਉਹਨਾਂ ਦਾ ਜਾਂਦਾ ਇਹਦਾ ਪ੍ਰੋਗਰਾਮ ਖਤਮ ਹੋ ਜਾਣਾ ਤੇ ਸਾਡੇ ਜੀਆਂ ਨੇ ਬਸ ਇਸ ਤਰ੍ਹਾਂ ਹੀ ਸ਼ਾਮਾਂ ਪਾ ਦੇਣੀਆਂ ਇੱਥੇ।
ਇਹ ਉਹ ਗੱਲ ਹੋਈ ਹੋਈ ਵੀਡੀਓ 'ਚ ਨਹੀਂ ਮੇਰੀ ਆਪਾਂ ਫੇਰ ਵੀਡੀਓ ਬਣੀ
ਵੇਖ ਲਓ ਅੱਧੇ ਤਿਆਰ ਹੁੰਦਾ ਆ, ਵੇਖੋ ਕਾਲਾ ਮੁੱਛਾਂ ਸੈੱਟ ਕਰਨ ਦਿਆ, ਇਹਨਾਂ ਦੀਆਂ ਮੁੱਛਾਂ ਹੀ ਨਹੀਂ ਅਜੇ ਤੱਕ ਸੈੱਟ ਹੋਈਆਂ, ਸਵੇਰ ਦੀਆਂ ਕਰਨ ਦੇ। ਵੇਖ ਲਓ ਮੋਟਾ ਇੱਧਰ ਵੇਖੋ ਕਟਿੰਗ ਕਰੀ ਜਾਂਦਾ ਆ ਬਸ ਇਹਦੀ ਪੇਪਰਾਂ ਦੀ।
ਪਤਾ ਕਰੀ ਜਾਂਦਾ। ਬੰਦ ਦੇ ਯਾਰ ਹੁਣ ਇੱਥੇ ਥੋੜਾ।
ਵੇਖ ਲਓ 2:30 ਵੱਜ ਗਏ ਆ ਤੇ ਹੱਲੇ ਤੱਕ ਹੁਣ ਥੱਲੇ ਆਈਆਂ ਕੋਠੇ ਤੋਂ। ਵੇਖ ਲਓ ਜਨਾਨੀਆਂ ਦੇ ਕੰਮ ਵੇਖ ਲਓ, ਹੈਂ ਆਹ ਵੇਖ ਲਓ, ਆਹ ਵੇਖੋ ਸ਼ਾਮਾਂ ਦਾ ਆਂਦੀਆਂ ਫੰਕਸ਼ਨ। ਲਓ ਜੀ ਤਿਆਰੀਆਂ ਨਹੀਂ ਮੁੱਕਣ ਦੀਆਂ, ਵੇਖ ਲਓ ਕਰ ਲਓ ਗੱਲ ਇਹਨਾਂ ਨਾਲ।
ਲਓ ਜੀ ਵੱਡਾ ਬਾਈ ਹੁਣ ਚੱਲਿਆ ਵਿਆਹ ਤੇ। ਕੱਪੜਿਆਂ ਨਾਲ ਲੈਸਿਆ, ਕੱਪੜਿਆਂ ਨਾਲ ਲੈਸਿਆ।
ਮਾਸੀ ਲੈ ਮਾਰੀ ਕੈਮਰਾ ਏ
ਰਿਸ਼ਤੇਦਾਰ ਆਏ ਆ, ਕੱਪੜੇ ਲੈਣ ਚੱਲੇ ਆ, ਵਿਆਹ ਦੀ ਤਿਆਰੀ ਦੇ ਵਿੱਚ ਨੇ ਇਹ ਵੀ, ਬਾਈ ਹੁਣੀ ਵੀ।
ਮਾਸੀ ਲੈ, ਮਾਸੀ ਨੂੰ ਖਾਈ ਮਾੜਾ ਜਿਹਾ।
ਤੇ ਆਹ ਸਾਡੀ ਮਾਸੀ ਆ, ਸਿੱਧੀ ਕੰਮ ਤੋਂ ਇੱਥੇ ਆਈ ਆ।
ਮਾਸੀ ਜੀ, ਮਾਸੀ ਜੀ ਵੇਖਿਆ ਇਹਨੂੰ। ਆ ਵੇਖ ਲਓ ਹੁਣ ਗੱਡੀਆਂ ਆਈਆਂ ਲੋਡ।
ਤੇ ਇਹ ਵੱਡਾ ਬਾਈ ਆ, ਆਪਣੀਆਂ ਗਲੀਆਂ ਵਾ। ਆ ਲੋਕੀ ਮਾਰੋ ਮਾਰ ਕੰਮ ਤੇ ਲੱਗੇ ਆ। ਆ ਗਿਆਨੀ ਨੂੰ ਮੋਟਰਸਾਈਕਲ ਚਲਾਉਣਾ ਆਉਂਦਾ ਨਹੀਂ, ਇਹਨੇ ਡਾਂਡੀ ਲਾ ਕੇ ਰਾਤੀ ਇਹਦੀ।
ਚੱਲ ਬਸ ਕਰ। ਲਓ ਜੀ ਜੁੱਤੀਆਂ ਦੀ ਡਿਮਾਂਡ ਆ ਗਈ, ਹੁਣ ਜੁੱਤੀ ਲੈਣ ਲੱਗੇ।
ਲਓ ਜੀ, ਵਿਆਹ ਵਾਲੇ ਘਰ ਬਸ ਆਪਾਂ ਪਹੁੰਚਣ ਹੀ ਵਾਲੇ ਆ, ਥੋੜਾ ਹੀ ਰਹਿ ਗਿਆ। ਉਹ ਸਾਹਮਣੇ ਦਿਸਦਾ ਪਿਆ ਆ ਆਪਣੇ ਮਾਮੇ ਦਾ ਢਾਬਾ ਮੇਜਰ ਦਾ, ਉਹ ਸ਼ਾਇਦ ਬੈਠੇ ਆ। ਵਿਆਹ ਵਾਲਾ ਘਰ ਉਹ ਸਾਹਮਣੇ ਟੈਂਟ ਲੱਗਾ। ਦੀਪੂ ਫੜੀ, ਇੱਕ ਹੱਥ ਨਾਲ ਵੱਲ। ਤੁਹਾਨੂੰ ਵਿਖਾਉਣੇ ਆ ਉੱਥੇ ਪ੍ਰੋਗਰਾਮ ਸਾਰਾ, ਸਾਰੀ ਫੈਮਿਲੀ, ਸਾਰੇ ਪਰਿਵਾਰ ਮੈਂਬਰ ਕੱਲੇ ਕੱਲੇ ਨਾਲ ਤੁਹਾਡੀ ਇੰਟਰੋਡਕਸ਼ਨ ਕਰਵਾਵਾਂਗੇ। ਲਓ ਜੀ, ਪਹੁੰਚ ਗਏ ਆਪਾਂ। ਆਪਾਂ ਆ ਦੂਸਰੀ ਸਾਈਡ। ਬਸ ਹੁਣ ਆਪਾਂ ਅੱਗੇ ਆ ਕੇ ਤੁਹਾਨੂੰ ਵਿਖਾਉਣੇ ਮਾਹੌਲ ਚਾਲ।
ਬਸ ਬੰਦ ਕਰਤਾ
ਆਇਆ ਲੈ, ਚੱਲ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਚੱਲ ਕਰ, ਆਨ ਕਰ।
ਹੈ। ਮੈਂ ਤਾਂ ਬੜੀ ਚੱਦੀ ਛੱਡੀ ਆ।
ਲਓ ਜੀ, ਪਹੁੰਚ ਗਏ ਆਪਾਂ ਵਿਆਹ ਵਾਲੇ ਘਰੇ। ਆ ਜੀ ਵਿਆਹ ਵਾਲਾ ਘਰ। ਉਹ ਜੀ ਵੇਖ ਸਕਦੇ ਵਿਆਹ ਵਾਲਾ ਘਰ। ਆ ਸਾਡੀ ਭੈਣ ਜਿਹਦਾ ਵਿਆਹ ਆ, ਆ ਵੀ ਮੇਰੀ ਭੈਣ
ਵੀਰੇ, ਸਾਡੀ ਨਾ ਵੀਡੀਓ ਬਣਾਈ ਦੇ ਵਿੱਚ ਰਿਕਾਰਡ ਨਾ ਕਰੀ, ਠੀਕ ਆ ਨਾ ਵੀਰੇ? ਜੈਮ
ਜੈਮਸਰੀ। ਆ ਚੱਲਣ ਦੇ ਹਲਵਾਈਆਂ ਦਾ ਕੰਮ ਇੱਧਰ। ਆ ਵੀਰ ਹੋਣੀ, ਕੀ ਹਾਲ ਜੇ? ਵਧੀਆ ਵਧੀਆ। ਹਾਂ, ਸਾਡੇ ਫੈਮਿਲੀ ਮੈਂਬਰ ਆ। ਵੀਰ ਮੇਰਾ ਛੋਟਾ ਨਿੱਕਾ ਭਰਾ ਮੇਰਾ ਮਣੀ ਆ, ਮਾਮੇ ਦੀ ਲੜਕੀ ਆ, ਮੇਰੀ ਵਾਈਫ, ਕਾਕਾ ਯੂਸਫ ਆ, ਦੀਪੂ ਆ ਵੀ ਭੈਣ ਆ। ਆ ਪ੍ਰੋਗਰਾਮ ਚੱਲਣ ਦਿਆ, ਇਧਰ ਹਲਵਾਈ ਲੱਗੇ ਆ। ਆ ਬੰਦਾ ਮਟਰ। ਭਾਜੀ ਕੀ ਹਾਲ ਜੇ? ਫੇਰ ਬਣਾਉਣੇ ਮਿਲਾਉਣੇ ਸਾਰੇ। ਜੀ ਭੈਣ ਦੀ ਆ ਗਈ ਅਲਮਾਰੀ, ਜਿਹੜੀ ਅਲਮਾਰੀ ਦੇਣੀ ਆ, ਆਹ ਅਲਮਾਰੀ ਦੇਣੀ ਆ ਭੈਣ ਨੂੰ। ਮੰਮੀ ਆ, ਮਾਮੀ ਜੀ, ਜੈਮਸੀ ਦੀ ਜੇ ਵਲੌਗ ਬਣਾਉਂਦੇ ਆ ਮੈਂ।
ਅੱਛਾ, ਫਿਰ ਮੈਂ ਗੁੰਡੇ ਮੇਰੇ ਕਿੱਧਰੇ।
ਕੋਈ ਗੱਲ ਨਹੀਂ, ਖਿਲ ਰਹੇ ਆ ਤੇ। ਮਾਮਾ ਕਿੱਥੇ ਆ?
ਨਾਲ ਨਾਲ ਤੁਰੀ ਆਉਣੀ।
ਮਾਮਾ, ਮਾਮਾ ਦੱਸ, ਸ਼ਗਨ ਲਾਉਣ ਗਏ ਆ? ਅੱਛਾ, ਵਾਹਵਾ ਜਾਣੇ ਗਏ।
ਤੂੰ ਇੰਨਾ ਲੇਟ,
ਤੈਨੂੰ ਪਤਾ ਅਸੀਂ ਵਾਹਵਾ ਲੇਟ ਹੋ ਗਏ ਆ, ਲੇਟ ਹੋ ਗਏ ਆ, ਇਹਨਾਂ ਭੈਣਾਂ ਨੇ ਲੇਟ ਕਰਾ ਘੱਤਿਆ।
ਤੂੰ ਇੰਨਾ ਲੇਟ।
ਲਓ ਜੀ ਮਿੱਤਰੋ, ਅਸੀਂ ਤਾਂ ਸੋਚਿਆ ਅਸੀਂ ਲੇਟ ਆ ਤੇ ਆ ਸਾਡੇ ਨੂੰ ਵੀ ਲੇਟ ਲੈ ਅਜੇ ਤਾਂ ਸਾਰਾ ਕੁਝ ਬਣ ਡਿਆ।
ਆਹ ਪਕੌੜੇ ਸ਼ਕੌੜੇ ਬਣੇ ਆ ਆਪਦੇ, ਚਟਨੀਆਂ, ਆਲੂ ਜੀਰੇ ਆ, ਕਿੰਨਾ ਸਮਾਨ ਪਿਆ ਸਾਰਾ ਹੀ। ਲੱਗੇ ਆ ਵੀਰ ਹੋਣੀ। ਆਹ ਪਤਾ ਨੀ ਕੀ ਬਣਾਉਣ ਡਏ। ਇੱਕ ਮਾਮਾ ਸਾਡਾ ਆਇਆ ਜੀ, ਵੇਖ ਲਓ। ਜੈਮਸੀ ਮਾਮਾ ਜੀ, ਠੀਕ ਠਾਕ ਜੇ?
ਜੈਮਸੀ। ਵਧੀਆ।
ਇਹ ਮਾਮਾ ਬਾਜ ਸਿੰਘ ਜੀ, ਇਹ ਮੇਰਾ ਮਾਮਾ ਸਭ ਤੋਂ ਛੋਟਾ।
ਜੈਮਸੀ ਦੇ ਤੇ।
ਚਾਹ ਆ ਗਈ ਹੈ, ਚਾਹ ਪੀਣ ਲੱਗੇ ਆ, ਸਿੰਪਲ ਚਾਹ ਹੀ ਆਈ ਆ। ਹੈਂ? ਆ ਗਈ ਹੈ, ਚਾਹ ਪੀਣ ਲੱਗੇ ਆ ਤੇ ਨਾਲ ਆਈ ਆ ਵੇਖ ਲਓ ਬੂੰਦੀ, ਸਾਰਾ ਕੁਛ ਆਉਣ ਲੱਗੇ ਸਾਰੇ ਫੈਮਿਲੀ ਮੈਂਬਰ। ਵੇਖ ਲਓ ਇਹਨਾਂ ਦੇ ਕਾਰਨਾਮੇ, ਇਹਨਾਂ ਤੇਲ ਮੁਕਾ ਲਿਆ ਤੇ ਹੁਣ ਤੇਲ ਲੈਣ ਗਿਆ ਕਾਲਾ। ਤੇ ਆਹ ਵੇਖ ਲਓ ਕਿੱਥੇ ਬੈਠੇ ਆ। ਆਇਆ ਜੀ ਚਰਨਜੀਤ ਕੌਰ, ਆ ਪੂਜਾ, ਆ ਮੋਟਾ, ਮੋਟੇ ਦੇ ਘਰ ਦੀ ਹੈਗੀ ਆ ਚਰਨਜੀਤ ਕੌਰ। ਤੇ ਜਿਹੜਾ ਕਾਲਾ ਗਿਆ ਏ ਤੇਲ ਲੈਣ, ਉਹਦੀ ਘਰ ਦੀ ਆ ਜੀ। ਠੀਕ ਆ। ਆ ਪਿੱਦੀ, ਪਿੱਦੀ ਐਨੂੰ ਕਰ ਮੂੰਹ, ਹੈਲੋ ਕਰਦੇ, ਬਾਏ। ਲਓ ਜੀ, ਸ਼ਗਨ ਲਾ ਕੇ ਆ ਗਏ ਸਾਰੇ। ਲੈ ਮਾਮਾ ਜੀ ਆ, ਮੇਰੇ ਮਾਮਾ ਜੀ ਪ੍ਰਧਾਨ ਸਾਹਿਬ, ਚੈੱਕ ਕਰੋ ਲੁੱਕ ਪੂਰੀ ਐ ਪ੍ਰੋਪਰ। ਮਾਮਾ ਜੀ ਜੈਮਸੀ ਹਾਂ, ਤੁਹਾਨੂੰ ਵਧਾਈਆਂ ਜੈਮਸੀ ਦੀ, ਮੰਮੀ ਜੈਮਸੀ ਦੀ, ਹੋਰ ਲਵ ਜੈਮਸੀ ਦੀ ਵੀਰ, ਵਧਾਈਆਂ ਹੋਣ ਤੁਹਾਨੂੰ।
ਵਧਾਈਆਂ ਹੋਣ ਤੁਹਾਨੂੰ।
ਵਧਾਈਆਂ ਜੀ। ਆ ਵੀਰ ਆਪਣਾ ਦੀ ਸਿਸਟਰ ਦਾ ਵਿਆਹ। ਹਾਂਜੀ, ਜੈਮਸੀ ਦੀ ਭੈਣ ਜੀ, ਜੈਮਸੀ ਮਾਮੀ ਜੀ, ਮਾਮੀ ਜੈਮਸੀ ਦੀ। ਮਾਮੀ ਤੇ ਵਾਵਾ ਮੋਟੀ ਹੋ ਗਈ, ਖਾ ਖਾ ਰਾਸ਼ਨ ਜ਼ਿਆਦਾ ਨਹੀਂ ਖਾਈ। ਚੱਲ ਕੋਈ ਨਹੀਂ, ਨਾ ਦਵੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ। ਸ਼ਗਨ ਲਾ ਕੇ ਆ ਗਏ ਆ ਸਾਡੀ ਫੈਮਿਲੀ ਦੇ ਮੈਂਬਰ। ਇੱਕ ਗੱਡੀ ਹੋਰ ਆਉਂਦੀ ਆ। ਚੱਲ ਚੱਲ, ਆ ਦੂਸਰੇ ਨਹੀਂ ਆਏ ਲੈ ਮਾਮੇ ਹੋਣੀ। ਅੱਛਾ, ਪ੍ਰਧਾਨ ਸਾਹਿਬ ਸਾਡੀ ਵਾਰਡ ਦੇ ਪ੍ਰਧਾਨ ਸਾਹਿਬ, ਪੂਰੀ ਲੁੱਕ ਸ਼ੁੱਕ ਆ, ਵੇਖੋ ਚੈੱਕ ਕਰੋ। ਬੇਟੀ ਦਾ ਵਿਆਹ ਹੈ, ਲੜਕੀ ਦੇ ਫਾਦਰ ਸਾਹਿਬ ਵੇਖ ਲਓ, ਲੜਕੀ ਦਾ ਵੀਰ ਆ। ਹੋਰ ਗੱਡੀ ਆ ਗਈ ਨਾਲ।
ਉਹ ਭਰਾਵਾ ਤੇਲ ਨਹੀਂ ਹੈਗਾ।
ਲੜਕੀ ਦੇ ਮੰਮੀ ਜੀ, ਮੰਮੀ ਜੈਮਸੀ,
ਉਧਰ ਵੀ ਬਣਾ।
ਜੈਮਸੀ ਠੀਕ ਠਾਕ ਜੇ?
ਹੋਰ ਪਾਸਟਰ ਜੀ।
ਸਤਿ ਸ਼੍ਰੀ ਅਕਾਲ ਬੀਬੀ, ਹੋਰ ਠੀਕ ਜੇ? ਵਾਹ ਕਿਰਪਾ, ਤੁਸੀਂ ਸੁਣਾਓ, ਸਿਹਤਾਂ ਹੀ ਸੁਣਾਓ। ਸ਼ਗਨ ਲਾ ਕੇ ਆ ਗਈ ਜਨਤਾ।
ਜੈਮਸੀ ਦੀ ਮਾਸੀ ਜੀ।
ਸਾਡਾ ਗੋਪੀ ਵੀਰ, ਮਾਸੀ ਮੇਰੀ ਦਾ ਮੁੰਡਾ ਏ। ਹੋਰ ਗੋਪੀ ਕਿੱਦਾਂ, ਠੀਕ ਠਾਕ?
ਆ ਮੇਰੇ ਮਾਮੇ ਦਾ ਬੇਟਾ ਮੇਜਰ ਸਿੰਘ ਦਾ ਢਾਬੇ ਵਾਲਿਆਂ ਦੂਸਰੇ ਵਾਲਿਆਂ ਦਾ ਸ਼ਾਰਟ ਨੇਮ ਹੈਗਾ ਜੀ ਅਰਸ਼ ਮਸ਼ਰੀ ਮਹਰੀ ਮਹਰੀ ਮਹਰੀ। ਹਾਂ, ਉਹ ਮਿੰਟ ਯਾਰ, ਮੈਂ ਵੀਡੀਓ ਬਣਾਉਣੀ ਆ। ਆ ਸ਼ਗਨ ਵਾਲੇ ਆਉਂਦੇ ਆ। ਆਹ ਕੌਣ? ਆਹ ਕੌਣ?
ਆ ਆਪਣੀ ਹੈ ਸਾਬਾ।
ਅੱਛਾ, ਇਹ ਵੀ ਆਪਣੇ। ਠੀਕ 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 ਹੈ। ਇਹ ਵੀ ਆਪਣੇ ਪਰਿਵਾਰ ਦੇ ਮੈਂਬਰ ਆ ਨਾ। ਇਹ ਆ ਵਿਆਹ ਵਾਲਾ ਘਰ ਵੇਖੋ ਜੀ। ਇਹ ਮੇਰੇ ਮਾਮਾ ਜੀ ਬੇਟੀ ਦਾ ਵਿਆਹ ਜਿੰਨਾ ਦੀ ਦਾ। ਇੱਧਰ ਖਾਣ ਪੀਣ ਦਾ ਪ੍ਰਬੰਧ ਅਜੇ ਸ਼ੁਰੂ ਨਹੀਂ ਹੋਇਆ। ਲਓ ਜੀ, ਪਕੌੜਿਆਂ ਦਾ ਕੰਮ ਤਾਂ ਹੋ ਗਿਆ ਸ਼ੁਰੂ, ਹੋ ਗਈਆਂ ਭੈਣਾਂ ਦੁਆਲੇ।
ਗੱਗੀ ਕਿੱਥੇ? ਗੱਗੀ ਇਹ ਗੱਗੀ ਨੂੰ ਕਿਉਂ ਲਾ ਕਿੱਥੇ?
ਵੇਖਿਆ ਗੁਰੂਆ ਵੀਡੀਓ ਇੰਨੇ ਵੀ ਨਹੀਂ ਪਾਉਣੇ।
ਇਧਰ ਵੇ।
ਆ ਮਾਮੀ ਖਾਣ ਲੱਗੀ ਸਾਡੀ ਪਕੌੜੇ। ਘੱਟ ਖਾਈ ਬਾਏ, ਇਹਨਾਂ ਦਾ ਬੀਪੀ ਵਧਾ ਕੇ ਬੈਠੀ ਰਹੋ।
ਮੈਂ ਵੀ ਹੈਗਾ, ਮੈਂ ਵੀ ਹੈਗਾ।
ਓ ਅਜੇ ਸ਼ਿਕਾਰੀ। ਓਏ ਅੱਖ ਅੱਖ ਵਿਖਾ ਪਹਿਲਾਂ।
ਅੱਖ ਦਾ ਮੰਦਾ ਪੈ ਗਿਆ ਜ਼ਿਆਦਾ ਹੀ।
ਕਿੰਨੇ ਪਾਇਆ? ਕਿਆ ਪਈ
ਨਹੀਂ, ਐਕਸੀਡੈਂਟ ਹੋਇਆ,
ਬਹਾਨਾ ਹੀ ਮਾਰਤਾ ਜੀ।
ਐਕਸੀਡੈਂਟ ਹੋਇਆ ਭਰਾਵਾ।
ਲਓ ਜੀ, ਭੈਣ ਨੇ ਤਾਂ ਕਰਤੀ ਸ਼ੁਰੂਆਤ ਆ। ਹਿਸਾਬ ਦੇ ਖਾਈ, ਇਹ ਨਾ ਬੀਪੀ ਵੱਧ ਜਾਂਦਾ ਵੇ।
ਤੂੰ ਐ ਭਰਾਵਾ ਚਾਰ ਹੀ ਗਿਣਤੀ ਦੇ ਵੇਖ ਲਾ।
ਚਾਰ ਆ।
ਹਾਂ, ਵੇਖ ਲਾ।
ਠੀਕ ਆ, ਮੈਂ ਬਣਾਉਣ ਦਿਆਂ ਵੀਡੀਓ, ਪ੍ਰੂਫ ਰੱਖਣ ਦਿਆਂ ਮੈਂ ਤੁਹਾਡੇ।
ਰੱਖੋ ਜੀ ਰੱਖੋ, ਵੇਖੋ ਸਾਡੀ ਪਲੇਟ।
ਚੱਲ ਤੂੰ ਵੀ ਖਾ, ਮੋਟਾ ਵੀ ਆ ਗਿਆ। ਯੂਸਫ, ਤੂੰ ਵੀ ਖਾਣ ਲੱਗਾ ਚੀਜੀ? ਚੀਜੀ ਆ ਗਈਆਂ ਦੂਜੀਆਂ ਵੀ। ਜਵਾਕੋ, ਹਿਸਾਬ ਨਾਲ ਰੱਖਿਓ, ਵਧਾਉਣੇ ਨਹੀਂ ਏ, ਵਧਾਉਣੇ ਨਹੀਂ ਏ, ਇਹਨਾਂ ਦਾ ਹਿਸਾਬ ਹਿਸਾਬ ਦੇ ਪਾਇਓ। ਹਾਂ, ਭੈਣਾਂ ਨੇ ਤੇ ਵੇਖ ਲਓ ਪਲੇਟ ਭਰੀ ਏ। ਵਾਹ, ਪਲੇਟਾਂ ਭਰੀਆਂ।
ਨਹੀਂ ਆਇਆ ਵੀ।
ਬਹੁ ਵਲੌਗ ਬੰਦਿਆ ਏ, ਇਹ ਵੀ ਬੰਨਾ ਏ। ਵਾਹ ਵੇ, ਖਿੱਚਦੀਆਂ ਕੰਮ। ਬਾਈ ਵੇਖਣਾ ਨਹੀਂ ਏ ਬਾਈ LCD ਤੇ।
ਉਹੀ ਤੇ ਮੈਂ ਕਹਿੰਦੀ ਵਲੌਗ ਬਣਾਉਂਦੇ, ਮੈਨੂੰ ਪਤਾ।
ਹਜੇ ਇਹਨੇ ਡੋਲਤੀ ਕਿਸੇ ਨਾ ਕਿਸੇ ਦੇ ਚਾਹ ਸੜੀ ਬਲੀ।
ਨਹੀਂ, ਉੱਧਰ ਜਾ।
ਆ ਮੋਟਿਆ ਮੋਟਿਆ ਖਿੱਚ ਗੋਭੀ ਵਾਲੇ।
ਆ ਪਕੌੜੇ ਪਕੌੜੇ।
ਇਹ ਆ ਗਿਆ ਮੂੰਹ ਆਉਂਦਾ। ਇਹ ਖਿੱਚ ਪਰਾਉਣਾ, ਕੀ ਗੱਲ ਢਿੱਲਾ ਏ? ਚੱਲ ਇਹ ਆ।
ਏ ਮੈਂ ਵੀ।
ਖਾਂਦੇ ਆ ਨਾ, ਵਿਖਾਉਣੇ ਨਾ ਕਿੱਦਾਂ ਖਾਂਦੇ ਆ। ਆ ਵੇ ਅਜੇ ਮੈਂ ਅੱਖ ਵੇਖੋ ਇਹਦੀ, ਕੋੜ ਕੋੜ ਕੇ ਦੁੰਬਾ ਬਣਾਇਆ ਪਿਆ ਏ। ਇਹ ਕਰਦਾ ਥੋੜਾ ਤੰਗ ਖਰਾਬ।
ਇਹਦੇ ਬੈ ਕਾਕਾ।
ਮਾਈ।
ਵੇ ਪਕੌੜੇ ਖਾ ਲਾ।
ਖਾਣੇ ਆ ਅਸੀਂ ਵੀ ਖਾ ਆ। ਵੇਖ ਲੋ, ਘਰੇ ਵੀ ਨਹੀਂ ਟਲਦੇ ਤੇ ਇੱਥੇ ਵੀ ਨਹੀਂ ਟਲਦੇ। ਦੋ ਦੋ। ਚਰਨਜੀਤ ਬਸ ਕਰ, 10 ਦਿਨਾਂ ਤੇ ਇਕੱਠੇ ਖਾਣੇ। ਵਾਹ ਦੀਪੂ, ਇੰਨੇ ਸਭ ਤੋਂ ਜ਼ਿਆਦਾ ਰੱਖੇ ਹੀ, ਇੰਨੇ ਕੱਢਣੀ ਕਸਰ ਅੱਜ। ਪੂਜਾ ਤੂੰ ਤੇ ਬਸ ਆਪਦੇ ਖਾਈ, ਬਸ ਤਿੰਨ ਟੜੀਆਂ ਲੱਗ ਜਾਂਦੀਆਂ ਜੀ। ਹੁਣ ਸਾਡੀ ਵਾਰੀ, ਅਸੀਂ ਵੀ ਖਾਵਾਂਗੇ ਕੋਨਾ ਕੋ ਪਕੌੜੇ। ਲੈ ਆਹ ਤੇ ਖਾਲੀ ਐ, ਲੈ ਵੀ ਝੇੜ ਹੋ ਗਈ ਆ। ਇੱਧਰ ਕੋ ਹੈਗਾ ਹੀ ਨਹੀਂ, ਭਰੀ ਨਹੀਂ ਹੈਗੀ। ਅਸੀਂ ਹੁਣ ਛਕਾਂਗੇ, ਅਸੀਂ ਤੁਹਾਨੂੰ ਖਾ ਕੇ ਵਿਖਾਵਾਂਗੇ ਕਿੱਦਾਂ ਟੇਸਟ। ਥੋੜੇ ਥੋੜੇ ਕੱਚੇ ਲੱਗਣ ਦੇ।
ਯੂਸਫ, ਹੋ ਤੇਰੀ ਭਲੀ ਹੋ ਜੇ।
ਕਾਕਾ।
ਮੋਟਰਸਾਈਕਲ ਦਿੱਤਾ।
ਚਲੋ ਆਜੋ। ਹਾਂਜੀ ਵੀਰੇ, ਪਾਇਓ ਹੱਥ ਖਾਣਾ ਸਾਹਮਣੇ ਦੇਖਿਓ।
ਲਾਈਵ ਕੈਮਰੇ।
ਸਾਹਮਣੇ ਵੇਖਿਓ, ਸਮਾਈਲ ਆ ਆਂਟੀ ਪਿੱਛੇ।
ਸ਼ਗਨ ਸ਼ਗਨ।
ਵੇਟ ਕਰਿਓ ਇਦਾਂ ਹੀ। ਠੀਕ ਹੈ ਜੀ।
ਸ਼ਗਨ ਲੱਗਣ ਡਿਆ ਵਾ, ਹੁਣ ਵਿਖਾਉਂਦੇ ਆ।
ਹਾਂ, ਦੂਜਾ ਹੱਥ ਪਿੱਛੇ ਲਾ ਜਾਓ, ਇੱਧਰ ਰੱਖੋ ਐ, ਥੋੜਾ ਥੱਲੇ ਕਰੋ ਵੀਰੇ, 2 ਮਿੰਟ ਫੋਟੋ ਕਰਾਓ ਪਹਿਲਾਂ, ਸਾਹਮਣੇ ਵੇਖੋ।
ਮੈਂਬਰ ਆ ਗਏ, ਮੇਰੀ ਮੰਮੀ ਆ ਗਈ ਆ, ਮੰਮੀ ਜੈਮਸੀ ਦੀ।
ਆ ਤੁਹਾਡੇ ਵਲੌਗ
ਝਾੜੂ ਇੱਧਰ, ਝਾੜੂ ਦਾ ਬਣ ਗਿਆ। ਸਤਿ ਸ਼੍ਰੀ ਅਕਾਲ।
ਹੋਰ ਪਾਪਾ ਜੀ ਜੈਮਸੀ ਦੀ? ਜੈ ਦੀ। ਠੀਕ ਠਾਕ ਜੇ? ਹਾਂ ਵਧੀਆ ਵਧੀਆ। ਇਹ ਸਾਡੇ ਫਾਦਰ ਸਾਹਿਬ, ਡੈਡੀ ਜੀ, ਹੈਲੋ ਹੈਲੋ ਹੈਲੋ। ਕਾਕਾ ਐ ਪੀ ਵਜਾਉਂਦਾ ਈ ਓਏ।
ਭਰਾਵਾ, ਅੱਗੇ ਹੋਰ ਕਿਸੇ ਦੀ ਭੱਜ ਕੇ ਗੱਡੀ 'ਚ ਵੜ ਗਿਆ।
ਹਾਂ ਮੇਰੇ ਫਾਦਰ ਸਾਹਿਬ। ਲਓ ਜੀ, ਹਰਮਨ ਵੀ ਆ ਗਿਆ ਸਾਡਾ, ਹਰਮਨ ਪਹੁੰਚ ਗਿਆ। ਗੱਗੀ ਡਾਨ, ਗੱਗੀ ਡਾਨ।
ਕੰਮ ਚੱਲਣ ਦਿਆ ਜੁਰਾ ਸ਼ੁਰਾ ਨਾਲ, ਬਸ ਬਹਿ ਕੇ ਖਾ ਪੀ ਕੇ ਜਨਤਾ। ਭਾਜੀ, ਕੀ ਹਾਲ ਜੇ? ਠੀਕ ਠਾਕ? ਖਾਲਸੇ ਚੱਲਿਆ ਸਮਾਨ ਸਾਰਾ, ਢੁਆ ਢੁਆਈ ਚੱਲਣ ਡਈ ਆ, ਟਰਾਲੀ ਲੱਦਣ ਦਾ ਆ, ਦਰੀਆਂ ਮੈਟ।
ਲੈਣ ਆਇਆ ਵਾਂ ਆ, ਕਿਸੇ ਨੇ ਮੰਗਾਏ ਬਘਾਰੇ। ਹੁਣ ਮੈਂ ਚੱਲਿਆ। ਉਹ ਕਿੱਧਰ ਗਿਆ ਆ ਗੁਬਾਰੇ? ਐ ਐ ਐ ਐ ਵੇਸਣ ਵੇਸਣ ਕੀ ਆ ਵੀਰ ਜੀ?
ਆ ਵੇਸਣ ਮੋਟਾ ਲੈ ਕੇ ਆਇਆ ਜੀ, ਮੋਟਾ ਜੀ, ਮੋਟਾ ਜੀ। ਵੀਰ ਆ ਗਏ ਆਪਣੇ ਕੋਲ। ਸ਼ੂਟਿੰਗ ਦਾ ਸਾਰਾ ਪ੍ਰਬੰਧ ਸਾਰੇ ਵੀਰ ਲਾਈਵ ਕਰਦੇ ਸਾਰੇ ਆਲ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੇਖ ਸਕਦੇ ਜੀ। ਇੱਧਰ ਰੋਟੀ ਦਾ ਪ੍ਰਬੰਧ ਚੱਲਣ ਦਿਆ। ਕੁੜੀ ਨੂੰ ਸ਼ਗਨ ਲਾਉਣ ਵਾਲੇ ਆ ਗਏ ਆ। ਕੁੜੀ ਦਾ ਸਹੁਰਾ ਪਰਿਵਾਰ ਆ ਜੀ। ਗੱਡੀ ਹੁਣੇ ਹੀ।
ਵੀਰ, ਸ਼ਗਨ ਦਾ ਕਿੱਥੇ ਕਰਨਾ?
ਹਾਂ ਜਾ। ਆ ਵੀ ਇੱਧਰ।
ਇੱਥੇ ਨਾਲ।
ਹਾਂ ਹਾਂ। ਲੋ ਜੀ, ਸ਼ਗਨ ਵਿਹਾਰ ਸ਼ੁਰੂ ਹੋ ਗਏ ਆ। ਹਰਮਨ ਸਿੰਘ, ਲੜਕੀ ਦਾ ਸਹੁਰਾ ਪਰਿਵਾਰ ਆ ਗਿਆ। ਠੰਡਿਆਂ ਵਾਲਾ ਵੀਰ ਲੈ ਕੇ ਖੜਾ ਉਸਤਾਦ, ਉਸਤਾਦ ਹੋਣੀ ਖੜੇ ਆ। ਇੱਧਰ ਖਿੱਚਣ ਵੀ ਦਿਆ ਇੱਕ ਸ਼ਿਕਾਰੀ। ਲਾਈਵ ਪ੍ਰੋਗਰਾਮ ਵਾਲੇ ਚੱਲਣ ਦਾ, ਵੇਖੋ ਜੀ। ਪਿੰਡਾਂ ਦੇ ਵਿਆਹ ਕਰਦੇ ਪੈੜੀਆਂ ਪੈੜੀਆਂ। ਲਓ ਜੀ, ਹੋ ਗਏ ਸ਼ੁਰੂ। ਚੱਲੇ ਵੀਰ, ਮਾਮਾ ਜੀ, ਟਾ ਜੀ।
ਵੀਰੇ, ਇਹਦੇ ਵੀਡੀਓ ਰਿਕਾਰਡ।
ਕਰਨ ਦਿਆਂ ਵੀਡੀਓ ਰਿਕਾਰਡ। ਆ ਮਾਸੜ ਸਾਡਾ, ਮਾਸੜ ਜੀ, ਨਾਨਾ ਜੀ। ਮੈਂ ਮਾਮਾ ਵੀ ਵੀਡੀਓਗ੍ਰਾਫਰ ਆ ਤੇ ਵੀਡੀਓ ਬਣ ਰਹੀ ਆ। ਆ ਸਾਡੇ ਨਾਨਾ ਜੀ ਯਸੂ ਮਸੀਹ ਵਾਲੇ ਫਾਦਰ ਸਾਹਿਬ। ਹਾਂਜੀ,
ਵੀਰਾ, ਸਾਡਾ ਮੁੰਡਾ ਨੇ ਖਿੱਚਿਆ।
ਸਾਡੀ ਫੈਮਿਲੀ ਤੁਰੀ ਆਉਂਦੀ ਹੁਣ। ਸਾਡੀ ਮੈਂ ਫੈਮਿਲੀ ਇਧਰੋਂ ਤੁਰੀ ਆਉਂਦੀ ਹੁਣ। ਇਹ ਮੈਂ ਵਲੌਗ ਬਣਾਉਣ ਡਿਆ, ਇਹ ਮੈਂ ਯਾਦ ਕਰੀ ਜਾ ਰਹਿੰਦਾ ਹੋਰ। ਇਹਨਾਂ ਦਾ ਫਾਇਦਾ ਆਪਣੇ ਵਾਲੇ ਲੈਣਾ ਲਾਈਟ ਦਾ। ਸਹੀ ਕਿ ਨਹੀਂ? ਵਧੀਆ ਵਾ, ਕੁਆਲਿਟੀ ਤਾਂ ਸੋਹਣੀ ਆਉਂਦੀ।
ਕਿਹੜਾ ਹੈ?
ਇਹ ਮੈਂ 1 ਪਲੱਸ ਲੈਣਾ। ਵਧੀਆ। ਲਓ ਜੀ, ਸ਼ਾਮਾਂ ਦਾ ਵੇਲਾ ਹੋ ਗਿਆ ਵਾ ਤੇ ਉਧਰੋਂ ਭੈਣ ਨੂੰ ਸ਼ਗਨ ਲੱਗਣ ਦਿਆ। ਵੇਖੋ, ਪ੍ਰੋਗਰਾਮ ਹੋ ਗਿਆ ਸ਼ੁਰੂ ਸ਼ਗਨ ਦਾ।
ਕੀ ਪਾਣੀ?
ਸਾਰੇ ਨਾਲੇ ਬੈਠੇ ਆ। ਆਹ ਸਾਰੀ ਫੈਮਿਲੀ ਵੇਖੋ ਬੈਠੇ।
ਇਹ ਮੇਰੀ ਮਾਮੀ ਆ।
ਆ ਮੇਰੀਆਂ ਭੈਣਾਂ, ਆ ਮੇਰੀ ਮਾਮੀ ਆ, ਕੁੜੀ ਦੀ ਮੰਮੀ ਵੇਖ ਲਓ। ਜਿਆਦੀ ਵੀਡੀਓ ਨਹੀਂ ਤੁਹਾਨੂੰ ਵਿਖਾ ਸਕਦੇ ਕਿਉਂਕਿ ਕਾਫੀ ਲੰਮਾ ਹੈ ਨਾ ਵਲੌਗ, ਘੰਟੇ 2 ਘੰਟਿਆਂ ਦਾ। ਫਿਰ ਥੋੜੀ ਥੋੜੀ ਤੁਹਾਨੂੰ ਵਿੱਚੋਂ ਵਿੱਚੋਂ ਵਿਖਾਈ ਜਾਵਾਂਗੇ ਸ਼ਾਰਟ ਜੇ। ਲੜਾਈ ਕਰਨਾ ਨਹੀਂ ਵੀ। ਹੁਣ ਬੋਲੋ, ਕਰੋ ਬਾਈ ਹੁਣ। ਹਾਂ,
ਹੈਲੋ ਗਾਇਸ, ਮੇਰੇ ਨਾਲ ਬਹੁਤ ਮਾੜੀ ਹੋ ਰਹੀ ਹੈ। ਮੇਰਾ ਸਵੇਰੇ ਪੇਪਰ ਆ ਤੇ ਮੇਰੀ ਭੈਣ ਦੀ ਬਰਾਤ ਆ ਬਸ, ਤੇ ਉਹ ਵੀ ਜਲੰਧਰ ਆ।
ਠੀਕ ਆ,
ਸ਼ਾਮੀ ਪਈ ਮੈਂ ਆਉਣਾ ਵੇ।
ਠੀਕ ਆ। ਕੁੜੀ ਹੋਣ ਦੀ ਵੇਖ ਲਓ ਇਮੋਸ਼ਨਲ।
ਮੈਂ ਤਾਂ
ਓਏ ਕਾਕਾ।
ਹਾਂਜੀ, ਤੁਹਾਨੂੰ ਅੱਜ ਦਾ ਸਾਡਾ ਵਲੌਗ ਕਿੱਦਾਂ ਦਾ ਲੱਗਾ, ਸਾਰੇ ਜਣੇ ਕਮੈਂਟ ਵਿੱਚ ਜਰੂਰ ਦੱਸਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜਾ ਚੈਨਲ ਦਾ ਰੈੱਡ ਬਟਨ ਹੈ ਉਹਨੂੰ ਦਬਾ ਦਿਓ ਸਾਰੇ ਜਣੇ। Thank you ਸਾਰੇ।